ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ। ਅੱਜ ਤੁਹਾਨੂੰ ਦਿਖਾਉਣੇ ਆਪਾਂ ਜਿਹੜਾ ਲੋਹੇ ਦਾ ਖੰਡਾ ਹੁੰਦਾ, ਉਹਦਾ ਮੁੱਠਾ ਕਿਵੇਂ ਬਣਦਾ ਆ। ਸਾਡਾ ਵੀਰ ਕਾਲਾ ਸਿੰਘ ਬਣਾ ਕੇ ਦਿਖਾਊਗਾ ਤੁਹਾਨੂੰ। ਜੇ ਸਾਡੀ ਵੀਡੀਓ ਵਧੀਆ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਕਿਸੇ ਵੀ ਵੀਰ ਨੇ ਖੰਡੇ ਦਾ ਮੁੱਠਾ ਬਣਾਉਣਾ ਹੋਵੇ ਤਾਂ ਆਪਾਂ ਬਣਾ ਦਿੰਨੇ ਆ ਜੀ। ਸੋ ਆਪਣੇ ਕੋਲੇ ਲੱਕੜ ਦਾ ਸਾਰਾ ਸਮਾਨ ਥੋਕ ਰੇਟ ਦੇ ਵਿੱਚ ਮਿਲਦਾਗਾ। ਚੱਕਲੇ, ਵੇਲਣੇ, ਪੀੜ੍ਹੀਆਂ, ਥਾਪੇ, ਘੜੀਰੇ, ਕਹੀ ਦੇ ਬਾਹੇ, ਹਥੌੜੀਆਂ ਦੇ, ਕੇਸੀਆਂ ਦੇ ਚੱਕਲੇ। ਬਹੁਤ ਆਪਾਂ ਲੱਕੜ ਦਾ ਸਮਾਨ ਬਣਾਉਣੇ ਆ ਜੀ। ਲੱਕੜ ਦੀਆਂ ਖੜਾਮਾਂ ਬਣਾਉਣੇ ਆ ਜਿਹੜੀਆਂ ਪੈਰਾਂ ਦੇ ਵਿੱਚ ਪੈਂਦੀਆਂ ਨੇ ਲੰਗਰ ਹਾਲਾਂ ਦੇ ਵਿੱਚ, ਜਾਂ ਫਿਰ ਕੋਈ ਸੁੱਖ ਦੇਣੀ ਹੁੰਦੀ ਹੈਗੀ ਕਿਸੇ ਨੇ, ਰੋਟੀ ਖਵਾ ਕੇ ਉਹ ਲੱਕੜ ਦੀਆਂ ਖੜਾਮਾਂ ਦੇ ਨਾਲ ਗੱਦੀ 'ਤੇ ਰੱਖਣੀਆਂ ਹੁੰਦੀਆਂ ਨੇ, ਉਹ ਆਪਣੇ ਕੋਲੇ ਬਹੁਤ ਬਣਦੀਆਂ ਨੇ। ਸਰਦਾਈ ਰਗੜ ਵਾਲੇ ਸਲੋਤਰ ਜੀ, ਗਿੜਗਿਣ, ਸ਼ੂਗਰ ਵਾਲੇ ਗਲਾਸ, ਗਲਾਸ ਵੀ ਮਿਲਦੇ ਨੇ ਆਪਣੇ ਤੋਂ ਸ਼ੂਗਰ ਦੇ, ਜਿਹੜੇ ਕਿ ਤੁਸੀਂ ਅੜੀਸਰ ਸਾਹਿਬ ਤੋਂ ਲੈਂਦੇ ਹੋ, ਜਗਰਾਉਂ, ਨਾਨਕਸਰ ਤੋਂ, ਚੀਮਾ ਸਾਹਿਬ ਤੋਂ, ਉਹ ਸਾਰੇ ਆਪਣੇ ਕੋਲੋਂ ਜਾਂਦੇ ਨੇ ਥੋਕ ਰੇਟ ਦੇ ਵਿੱਚ। ਤੁਹਾਡੇ ਨਾਲ ਤੁਸੀਂ ਸਿੱਧਾ ਕੰਟੈਕਟ ਵੀ ਕਰ ਸਕਦੇ ਹੋ ਨੱਬੇ ਚਾਰ ਸੌ ਗਿਆਰਾਂ ਇਕਾਨਵੇਂ ਚਾਰ ਸੌ ਨੱਬੇ ਇਸ ਨੰਬਰ 'ਤੇ। ਸੋ ਬੈਠਣ ਵਾਲੀਆਂ ਫੱਟੀਆਂ, ਕੋਈ ਵੀ ਲੱਕੜ ਦੀ ਹਰ ਆਈਟਮ ਤੁਸੀਂ ਵੀ ਲੈਣੀ ਹੋਵੇ ਤਾਂ ਸਾਡੇ ਨਾਲ ਕੰਟੈਕਟ ਕਰ ਸਕਦੇ ਆ। ਥੋੜ੍ਹਾ ਟਾਈਮ ਪਹਿਲਾਂ ਅਸੀਂ ਚਿੜੀਆਂ ਦੇ ਆਲ੍ਹਣੇ ਬਹੁਤ ਬਣਾਏ, ਨਿੰਬੂ ਨਿਚੋੜ ਬਣਾਏ, ਮੌਸੰਮੀ ਨਿਚੋੜ ਵੀ ਬਣਾਇਆ। ਉਹ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ।
ਹਾਂਜੀ, ਇਹ ਬਣ ਗਈ ਆਪਣਾ ਖੰਡੇ ਵਾਲਾ ਮੁੱਠਾ ਜੀ। ਚੈੱਕ ਕਰੋ।